On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਮੋਹਾਲੀ ਪੁਲਿਸ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਬੀਤੀ ਰਾਤ ਐਕਸ਼ਨ ਕੀਤਾ ਗਿਆ, ਸ਼ਰਾਬੀਆਂ ਨੂੰ ਭਾਜੜਾਂ ਪਈਆਂ ਨੇ ਬੀਤੀ ਰਾਤ। ਜ਼ਿਕਰੇ ਖਾਸ ਹੈ ਕਿ ਮੋਹਾਲੀ ਦੇ ਐਸਐਸਪੀ ਸਾਹਿਬ ਨੂੰ ਬੀਤੇ ਕਈ ਦਿਨਾਂ ਤੋਂ ਇਹ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਮੋਹਾਲੀ ਦੇ ਵਿੱਚ ਸ਼ਰਾਬੀਆਂ ਦੇ ਵੱਲੋਂ ਬਾਜ਼ਾਰਾਂ ਨੂੰ ਅਹਾਤਾ ਬਣਾਇਆ ਗਿਆ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਦੇ ਵੱਲੋਂ ਬੀਤੀ ਰਾਤ ਆਪਰੇਸ਼ਨ ਕਾਰੋਬਾਰ ਚਲਾਇਆ ਗਿਆ ਤੇ ਪੈਂਤੀ ਦੇ ਕਰੀਬ ਗੱਡੀਆਂ ਨੂੰ ਇੰਪਾਊਂਡ ਕੀਤਾ ਗਿਆ। ਜਿਹੜੇ ਸ਼ਰਾਬੀਆਂ ਦੇ ਵੱਲੋਂ ਉੱਚੇ ਗੀਤ ਲਗਾ ਕੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਘੁਮਾਈਆਂ ਜਾ ਰਹੀਆਂ ਸਨ, ਉਹਨਾਂ ਨੂੰ ਨਕੇਲ ਪਾਈ ਗਈ ਹੈ, ਨੱਥ ਪਾਈ ਗਈ ਹੈ, ਸਿੱਧੇ ਤੌਰ ਤੇ ਚਲਾਨ ਕੱਟੇ ਗਏ ਨੇ ਤੇ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਨੇ, ਸੀਲ ਕੀਤੀਆਂ ਗਈਆਂ ਨੇ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਜੇਕਰ ਅੱਗੇ ਤੋਂ ਅਜਿਹੀ ਗਲਤੀ ਕਰੋਗੇ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜ਼ਿਕਰ ਖਾਸ ਹੈ ਕਿ ਇਸ ਸਮੇਂ ਮੋਹਾਲੀ ਦੇ ਵਿੱਚ ਨਵੇਂ ਐਸਐਸਪੀ ਦੀਪਕ ਦੇ ਵੱਲੋਂ ਇਹ ਐਕਸ਼ਨ ਕੀਤਾ ਗਿਆ, ਡੀਐਸਪੀ ਬੱਲ ਦੇ ਵੱਲੋਂ ਵੀ ਇਹ ਜਿਹੜੀ ਕਾਰਗੁਜ਼ਾਰੀ, ਇਹ ਜਿਹੜਾ ਮੁਹਿੰਮ ਦੇ ਵਿੱਚ ਹਿੱਸਾ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੇ ਅਜਿਹੇ ਬੈਡ ਐਲੀਮੈਂਟ ਹੋਣਗੇ, ਮਾੜੇ ਅਨਸਰ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਗੱਲ ਦੇ ਵੀ ਜ਼ੋਰ ਦਿੱਤਾ ਗਿਆ ਕਿ ਬੀਤੇ ਕਈ ਦਿਨਾਂ ਤੋਂ ਅਜਿਹੇ ਭੈੜੇ ਅਨਸਰਾਂ ਤੇ, ਅਜਿਹੇ ਬੈਡ ਐਲੀਮੈਂਟਸ ਤੇ ਉਹਨਾਂ ਦੀ ਅੱਖ ਸੀ ਤੇ ਬੀਤੀ ਰਾਤ ਉਹਨਾਂ ਦੇ ਵੱਲੋਂ ਫਿਰ ਐਕਸ਼ਨ ਕੀਤਾ ਗਿਆ ਤੇ ਵੇਖਿਆ ਗਿਆ ਕਿ ਕਿਹੜੇ-ਕਿਹੜੇ ਬਾਜ਼ਾਰਾਂ ਦੇ ਵਿੱਚ ਅਜਿਹੇ ਲੋਕ ਘੁੰਮਦੇ ਨੇ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਜੇਕਰ ਅਜਿਹੀ ਕਾਰਗੁਜ਼ਾਰੀ ਕਰੋਗੇ ਤਾਂ ਫਿਰ ਸਿੱਧੇ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪੈ ਸਕਦੀਆਂ ਨੇ। ਪਰ ਇਸ ਵਾਰ ਜੁਰਮਾਨਾ ਲਗਾ ਕੇ ਗੱਡੀਆਂ ਨੂੰ ਇੰਪਾਊਂਡ ਕਰਕੇ ਛੱਡਿਆ ਜਾ ਰਿਹਾ। ਹਾਲਾਂਕਿ ਮੋਹਾਲੀ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਮਾੜੇ ਅਨਸਰਾਂ ਤੇ ਕਾਫੀ ਲੰਮੇ ਸਮੇਂ ਤੋਂ ਬਾਜ ਅੱਖ ਰੱਖੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਜਿਹੇ ਆਪਰੇਸ਼ਨ ਕੀਤੇ ਜਾਣਗੇ ਤੇ ਬੀਤੀ ਰਾਤ ਆਪਰੇਸ਼ਨ ਕਾਰੋਬਾਰ ਦੇ ਤਹਿਤ ਪੈਂਤੀ ਦੇ ਕਰੀਬ ਗੱਡੀਆਂ ਦੇ ਚਲਾਨ ਕੀਤੇ ਗਏ ਨੇ, ਇੰਪਾਊਂਡ ਕੀਤੇ ਗਈਆਂ ਨੇ ਗੱਡੀਆਂ ਤੇ ਜਿਹੜੇ ਸ਼ਰਾਬੀ ਇੰਜੋਏ ਕਰਨ ਦੇ ਲਈ ਬਾਜ਼ਾਰਾਂ ਦੇ ਵਿੱਚ ਗੱਡੀਆਂ ਲੈ ਕੇ ਘੁੰਮ ਰਹੇ ਸਨ, ਉਹਨਾਂ ਨੂੰ ਆਉਣਾ ਤਾਂ ਗੱਡੀਆਂ ਦੇ ਵਿੱਚ ਪਿਆ ਤੇ ਫਿਰ ਘਰੇ ਪੈਦਲ ਹੀ ਜਾਣਾ ਪਿਆ। ਤੇ ਮੋਹਾਲੀ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸੁਧਰ ਜਾਓ, ਨਹੀਂ ਫਿਰ ਸਾਡੇ ਕੋਲ ਡੰਡਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪੈ ਸਕਦੀਆਂ ਨੇ ਤੇ ਪੁਲਿਸ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਬਾਜ਼ਾਰਾਂ ਦੇ ਵਿੱਚ ਜਿਹੜੇ ਹੁੱਲੜਬਾਜ਼ ਨੇ, ਜਿਹੜੇ ਘੁੰਮ ਰਹੇ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਸੁਧਰ ਜਾਓ, ਨਹੀਂ ਫਿਰ ਨਕੇਲ ਪਾਈ ਜਾਵੇਗੀ ਤੇ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ, ਜੇਲ੍ਹਾਂ ਦੇ ਵਿੱਚ ਡੱਕਾਂਗੇ ਜੇਕਰ ਤੁਸੀਂ ਸਮਾਜ ਨੂੰ ਵਿਗਾੜੋਗੇ, ਸਮਾਜ ਦੇ ਵਿੱਚ ਬੈਡ ਐਲੀਮੈਂਟਸ ਨੂੰ ਵਧਾਓਗੇ। ਮੋਹਾਲੀ ਪੁਲਿਸ ਨੇ ਬੀਤੀ ਰਾਤ ਜਿਸ ਤਰ੍ਹਾਂ ਇਹ ਐਕਸ਼ਨ ਕੀਤਾ ਹੈ, ਉਸ ਤੋਂ ਇਹ ਨਸੀਹਤ ਵੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਆਪਰੇਸ਼ਨ ਪੂਰੇ ਸੂਬੇ ਦੇ ਵਿੱਚ ਚਲਾਏ ਜਾਣਗੇ। ਸੂਬੇ ਭਰ ਦੇ ਵਿੱਚ ਜਿਹੜੇ ਵੀ ਬਾਜ਼ਾਰਾਂ ਦੇ ਵਿੱਚ ਅਜਿਹੇ ਸ਼ਰਾਬੀ ਘੁੰਮਣਗੇ, ਜਿਨ੍ਹਾਂ ਦੇ ਵੱਲੋਂ ਬਾਜ਼ਾਰਾਂ ਨੂੰ ਬਾਜ਼ਾਰ ਨਹੀਂ ਸਗੋਂ ਅਹਾਤਾ ਬਣਾਇਆ ਜਾ ਰਿਹਾ, ਉਹਨਾਂ ਤੇ ਨਕੇਲ ਪਾਈ ਜਾਵੇਗੀ। ਸੋ ਇਸ ਸੰਬੰਧ ਦੇ ਵਿੱਚ ਮੋਹਾਲੀ ਦਾ ਪੁਲਿਸ ਪ੍ਰਸ਼ਾਸਨ ਕੀ ਕੁਝ ਕਹਿ ਰਿਹਾ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਕਾਰੋਬਾਰ ਜਿਹੜੀ ਤੁਹਾਨੂੰ ਡਿਫਾਈਨ ਕਰ ਰਹੇ ਹੈ ਵੀ ਕਾਰ ਦੇ ਵਿੱਚ ਬਹਿ ਕੇ ਜਿਹੜੇ ਦਾਰੂ ਪੀਂਦੇ ਹੈ, ਉਹਨਾਂ ਤੇ ਇਹ ਅੱਜ ਸਾਰਾ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ।
ਵੀ ਇਹ ਇੱਕ ਬੜਾ ਅ, ਵਧੀਆ ਸ਼ਹਿਰ ਹੈ ਤੇ ਲੋਕਾਂ ਨੇ ਕਈ ਵਾਰ ਮਤਲਬ ਅਹਾਤੇ ਵੀ ਹੈ, ਤੁਸੀਂ ਅ, ਹੋਟਲਾਂ 'ਚ ਬਹਿ ਕੇ, ਬੰਦਾ ਘਰ ਬਹਿ ਕੇ ਦਾਰੂ ਪੀ ਸਕਦਾ, ਪਰ ਇਹ ਪਬਲਿਕ ਨਿਊਸੈਂਸ ਹੈ। ਮਤਲਬ ਇਹਦੇ ਵਿੱਚ ਬੰਦਾ ਕਈ ਵਾਰ ਓਵਰ ਦਾਰੂ ਪੀ ਕੇ, ਤੇ ਤੁਸੀਂ ਵੇਖੋ ਵੀ ਅਕਸਰ ਰਾਤ ਨੂੰ ਜਿਹੜੇ ਬੱਚੇ ਹੈ ਉਹ ਦਾਰੂ ਪੀ ਕੇ ਤੇ ਕਈ ਵਾਰ ਐਕਸੀਡੈਂਟ ਕਰਦੇ, ਜਿਹਦੇ ਨਾਲ ਰੋਡ ਐਕਸੀਡੈਂਟ ਨਾਲ ਡੈਥਸ ਵੀ ਹੁੰਦੀਆਂ। ਸੋ ਇਹ ਇਸ ਚੀਜ਼ ਨੂੰ ਅਸੀਂ ਅ, ਕੀ ਕਹਿੰਦੇ ਅੱਡ ਅੱਡ, ਮੇਰੇ ਨਾਲ ਐਸਐਚਓ ਅੱਠ ਫੇਜ਼ ਤੇ ਗਿਆਰਾਂ ਫੇਜ਼ ਦੋਵੇਂ ਹੈ ਤੇ ਸਾਡੇ ਮੇਰੇ ਜਿੰਨੇ ਵੀ ਹੋਰ ਐਸਐਚਓ ਹੈ, ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਐਸਐਸਪੀ ਸਾਹਿਬ ਦੇ ਕਮਾਂਡ ਥੱਲੇ, ਐਸਪੀ ਸਿਟੀ ਸਾਹਿਬ ਦੇ ਕਮਾਂਡ ਥੱਲੇ ਸਾਰੇ ਆਪਰੇਸ਼ਨ ਸਾਰੇ ਸ਼ਹਿਰ 'ਚ ਚੱਲਦੇ ਨੇ।
ਸਰ, ਕਿੰਨੀਆਂ ਕੁ ਗੱਡੀਆਂ ਹੁਣ ਤੱਕ ਤੁਸੀਂ ਰਿਕਵਰ ਕਰ ਲਿਆ, ਇਹਨਾਂ ਨੂੰ ਅ, ਪਕੜੀਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ ਜਾਂ ਵਾਰਨਿੰਗ ਦਿੱਤੀ ਜਾ ਰਹੀ ਹੈ?
ਇਹ ਇਹਦੇ 'ਚ ਪਹਿਲਾਂ ਤੇ ਅਸੀਂ ਪਿਛਲੇ ਹਫਤੇ ਵੀ ਅ, ਬੰਦਿਆਂ ਨੂੰ ਅ, ਅਗਾਹ ਕੀਤਾ ਸੀ ਵੀ ਇਹੋ ਜਿਹੀ ਅ, ਇਹ ਨਾ ਕੀਤਾ ਜਾਵੇ, ਪਰ ਹੁਣ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕਰ ਕਰ ਰਹੇ ਹਾਂ ਤੇ ਜੇਕਰ ਅ, ਮਤਲਬ ਉਸ ਤੋਂ ਅਗਲੀ ਵਾਰ, ਇਹ ਸਿਰਫ ਅਵੇਅਰਨੈਸ ਵਾਂਗੂ ਅਸੀਂ ਦੱਸ ਰਹੇ ਹਾਂ ਵੀ ਅਸੀਂ ਪਬਲਿਕ ਨੂੰ ਹਰਾਸ ਵੀ ਨਹੀਂ ਕਰਨਾ ਚਾਹੁੰਦੇ, ਪਰ ਇਹ ਵੀ ਨਹੀਂ ਹੈ ਵੀ ਉਹ ਮਤਲਬ ਕਾਨੂੰਨ ਤੋਂ ਉੱਤੇ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇ।